ਤਾਂ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਅੱਜ ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰਦੇ ਹਾਂ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. ਅੱਜ ਆਪਾਂ ਬਾਰਾਂ ਜੂਨ ਨੂੰ ਵੀਡੀਓ ਕਵਰ ਕਰ ਰਹੇ ਹਾਂ ਆਪਣੇ ਫਾਰਮ ਤੋਂ, ਬਾਰਾਂ ਜੂਨ ਦੋ ਹਜ਼ਾਰ ਤੇਈ। ਜਿਹੜੀ ਬੱਸੀ ਤੁਸੀਂ ਜਰਸੀ ਸਕਰੀਨ ਤੇ ਦੇਖ ਰਹੇ ਹੋ, ਦੂਜਾ ਸੂਆ ਸੂਈ ਆ ਤੇ ਮਗਰ ਵੀ ਇਹਦੇ ਬੱਚੀ ਆ, ਤੁਸੀਂ ਦੇਖ ਸਕਦੇ ਹੋ। ਬਹੁਤ ਚੰਗੇ ਸੀਮਨ ਦੀ ਬੱਚੀ ਆ, ਪਰ ਰਿਕਾਰਡ ਇਹਦਾ ਫੋਨ ਤੇ ਦੇ ਦਾਂਗੇ, WhatsApp ਤੇ ਤੁਸੀਂ ਰਿਕਾਰਡ ਮੰਗਾ ਸਕਦੇ ਹੋ। ਬੱਚੀ ਮਗਰ ਆ, ਦੇਖ ਸਕਦੇ ਹੋ, ਨਾੜੂਆ ਬੱਚੇ ਦਾ ਨਾਲ ਆ, ਨਾੜੂਆ ਨਾਲ ਆ। ਪਰਸੋਂ ਸੂਈ ਆ ਤੇ ਪਰਸੋਂ ਦੀ ਸੂਈ ਥੱਲੇ ਹੁਣ ਚੌਵੀ ਕਿਲੋ ਬੋਲਾ ਤਿਆਰ ਆ। ਤੋਰ ਕੇ ਦਿਖਾ ਪੁੱਤ। ਬੱਚੀ ਦੀ ਫੇਸ ਕੁਆਲਿਟੀ, ਲੈਂਥ ਚੈੱਕ ਕਰ ਸਕਦੇ ਹੋ, ਲੈਗ ਸਕੋਰ ਚੈੱਕ ਕਰ ਸਕਦੇ ਹੋ। ਤੋਰ ਕੇ ਦਿਖਾਵਾਂਗੇ, ਤੋਰ ਕੇ ਦਿਖਾ ਪੁੱਤ। ਪਰਸੋਂ ਦੀ ਸੂਈ ਥੱਲੇ ਚੌਵੀ ਕਿਲੋ ਬੋਲਾ ਰੈਡੀ ਆ। ਬੱਚਾ ਬਹੁਤ ਚੰਗਾ ਗਾ, ਦੁਬਾਰਾ ਸੁਕਾਉਣ ਦੀ ਕੋਸ਼ਿਸ਼ ਕਰਦੇ ਆ। ਦੇਖ ਸਕਦੇ ਹੋ ਤੋਰਾ ਵਗੈਰਾ ਬੈਠਦਾ, ਉੱਚਾ ਲੰਮਾ ਵੱਡਾ ਕੱਦ ਕਾਠ ਆ। ਪੰਜਾਬ ਵਾਲੀ ਜਰਸੀ ਆ ਗਈ ਇਹ ਪੂਰੀ ਫੁੱਲ ਬਰੀਡ ਦੇ ਵਿੱਚ। ਸੋਹਣਾ ਥਣ ਲੱਗਿਆ ਹੋਇਆ, ਹੱਥਾਂ ਦੀ ਚੁਆਈ ਵਾਲਾ। ਨੇੜ ਤੋਂ ਥਣ ਚੈੱਕ ਕਰਾਵਾਂਗੇ। ਸੋਹਣਾ ਥਣ ਲੱਗਿਆ ਹੋਇਆ, ਹੱਥਾਂ ਦੀ ਚੁਆਈ ਵਾਲਾ। ਨੇੜ ਤੋਂ ਥਣ ਚੈੱਕ ਕਰਾਣੇ ਆ, ਪੂਰਾ ਗੁਲਾਬੀ ਗੁਲਾਬੀ ਥਣ ਆ, ਦੇਖ ਸਕਦੇ ਹੋ। ਪੂਰੇ ਥਣ ਗੁੱਠਾਂ ਤੇ ਲੱਗੇ ਹੋਏ, ਚਾਰੇ ਗੁੱਠਾਂ ਤੇ ਲੱਗੇ ਹੋਏ ਥਣ, ਕੋਈ ਖੋਟ ਛਾਂਕ ਨਹੀਂ। ਕੋਈ ਮੇਰਾ ਵੀਰ ਆਨਲਾਈਨ ਮੰਗਾਉਂਦਾ, ਥਣਾਂ ਦੀ ਇਹ ਪਾਸ ਹੋ ਚੁੱਕੀ ਆ, ਤੁਹਾਨੂੰ ਧਾਰਾਂ ਮਾਰ ਕੇ ਵੀ ਦਿਖਾਵਾਂਗੇ। ਮਗਰ ਬੱਚੀ ਆ ਗਈ, ਦੂਜਾ ਸੂਆ ਸੂਈ ਆ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕੀਤੀ ਆ ਬਾਰਾਂ ਜੂਨ ਦੋ ਹਜ਼ਾਰ ਤੇਈ। ਸੋ ਇੱਕ ਵਾਰ ਤੁਹਾਨੂੰ ਦੁਬਾਰਾ ਫੇਰ ਤੋਰ ਕੇ ਦਿਖਾਉਣੇ ਆ ਕਿਸਾਨ ਵੀਰੋ। ਕੈਮਰਾ ਹਟਾਉਣ ਨੂੰ ਜੀ ਨਹੀਂ ਕਰਦਾ ਕਿਉਂਕਿ ਅਗਲੀ ਬੱਚੀ ਦੀ ਵੀ ਚੰਗੀ ਬਰੀਡ ਤਿਆਰ ਕਰਨੀ ਆ ਅੱਗੇ, ਤੇ ਬੱਚੀ ਆਪ ਹੀ ਬਹੁਤ ਚੰਗੇ ਸੀਮਨ ਦੀ ਆ, ਕਿਉਂਕਿ ਦੇਖ ਸਕਦੇ ਹੋ ਤੁਸੀਂ ਇਦਾਂ ਦੀਆਂ ਜਰਸੀਆਂ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਨੇ। ਆਪਾਂ ਟੌਪ ਤੋਂ ਟੌਪ ਨਗੀਨਾ, ਬਹੁਤ ਕਿਸਾਨ ਵੀਰਾਂ ਦੀ ਡਿਮਾਂਡ ਆ ਵੀ ਆਪਾਂ ਨੂੰ ਚੰਗੀ ਸੀਮਨ ਦੀ ਜਰਸੀ ਚਾਹੀਦੀ ਹੈ, ਚੰਗੇ ਦੁੱਧ ਵਾਲੀ। ਤੇ ਹੁਣ ਕੋਈ ਮੇਰਾ ਵੀਰ ਚੌਵੀ ਕਿਲੋ ਬੋਲੀ ਮਿਣ ਕੇ ਲਿਆ ਸਕਦਾ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।